ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਪੇਜ ਨੂੰ ਫੋਲੋ ਕਰ ਲਿਓ। ਮੈਂ ਦੋ ਕੁ ਮਿੰਟਾਂ 'ਚ ਤੁਹਾਡੇ ਨਾਲ ਗੱਲ ਕਰਨੀ ਚਾਹੁੰਦਾ। ਪਾਕਿਸਤਾਨ ਕਿਹਨੇ ਮੰਗਿਆ ਸੀ? ਲੋਕ ਤਾਂ ਖੁਸ਼ ਰਹਿੰਦੇ ਸੀ, ਕਿਸੇ ਨਾਲ ਕੋਈ ਭੇਦਭਾਵ ਨਹੀਂ ਸੀ, ਬਹੁਤ ਵਧੀਆ ਤਰੀਕੇ ਨਾਲ ਆਨੰਦਮਈ ਆਪਣਾ ਕੰਮਕਾਰ ਕਰਦੇ ਸੀ, ਆਪਦੇ ਬੱਚਿਆਂ ਨੂੰ ਪਾਲਦੇ ਸੀ। ਕਿਹਨੇ ਮੰਗਿਆ ਪਾਕਿਸਤਾਨ? ਗਾਂਧੀ ਨੇ, ਨਹਿਰੂ ਨੇ, ਸਰਦਾਰ ਪਟੇਲ ਨੇ ਤੇ ਜਿਨਾਹ। ਇਹਨਾਂ ਵਿੱਚੋਂ ਜ਼ਿਆਦਾਤਰ ਤੁਹਾਨੂੰ ਪਤਾ ਗੁਜਰਾਤੀ ਨੇ, ਤੇ ਜਿਨਾਹ ਸੀ ਜਿਹੜਾ ਉਹ ਵੀ ਗੁਜਰਾਤ ਦਾ ਜੰਮਿਆ ਹੋਇਆ ਸੀ। ਜਿਨਾਹ ਸੀ ਜਿਹੜਾ ਪਹਿਲਾਂ ਉਹ ਹਿੰਦੂ ਪਰਿਵਾਰ ਦਾ ਹੀ, ਉਹਨੇ ਜਨਮ ਲਿਆ ਸੀ ਹਿੰਦੂ ਪਰਿਵਾਰ ਦੇ ਵਿੱਚ, ਕੱਟੜ ਹਿੰਦੂ ਪਰਿਵਾਰ ਸੀ, ਮਾਸ ਮਛਲੀ ਕੁਛ ਨਹੀਂ ਖਾਂਦੇ ਸੀ ਉਹ। ਤੇ ਜਿਨਾਹ ਨੇ ਕੰਮ ਸ਼ੁਰੂ ਕਰਤਾ, ਜਦੋਂ ਆਪਣੀ ਜਵਾਨੀ ਦੇ ਵਿੱਚ ਆਇਆ ਤਾਂ ਉਹਨੇ ਮ- ਮਛਲੀ ਦਾ ਹੋਰ ਘੀਂਗਾ ਮਛਲੀ ਹੁੰਦੀ ਜਿਹੜੀ ਇੱਦਾਂ, ਉਹਨੇ ਕੰਮ ਸੀ ਫੂਡ ਦਾ ਕੰਮ ਸ਼ੁਰੂ ਕਰਤਾ ਉਹਨੇ। ਤੇ ਉਹਦੇ ਘਰਦਿਆਂ ਨੂੰ ਇਹ ਪਸੰਦ ਨਹੀਂ ਸੀ, ਉਹ ਕਹਿੰਦੇ ਸੀ ਵੀ ਤੂੰ ਹਾਂ ਹਾਂ ਮ- ਆਪਣਾ ਹਿੰਦੂ ਪਰਿਵਾਰ ਦਾ ਹੋ ਕੇ, ਤੂੰ ਕੱਟੜ ਹਿੰਦੂ ਹੋ ਕੇ ਆਪਣੇ ਘਰੇ ਮਾਸ ਮੱਛੀ ਕੁਛ ਨਹੀਂ ਬਣਦਾ, ਤੂੰ ਕੰਮ ਹੀ ਇਹ ਖੋਲ੍ਹ ਲਿਆ। ਤਾਂ ਉਹਨਾਂ ਤੋਂ ਨਾਰਾਜ਼ ਹੋ ਕੇ ਉਹ ਸੀਆ ਫਿਰਕੇ ਦੇ ਵਿੱਚ ਜਾ ਕੇ ਮੁਸਲਮਾਨ ਬਣ ਗਿਆ ਜਿਨਾਹ। ਹੁਣ ਆਮ ਪਬਲਿਕ ਦਾ ਤਾਂ ਕੋਈ ਰੋਲ ਨਹੀਂ ਸੀ, ਜਿਨਾਹ ਨੇ ਮੰਗਿਆ ਪਾਕਿਸਤਾਨ, ਪਾਕਿਸਤਾਨ ਮੰਗਿਆ। ਤੇ ਹੁਣ ਉਹੀ ਅੱਗ ਜੋ ਲਾਈ ਹੋਈ ਉੱਨੀ ਸੌ ਸੰਤਾਲੀ ਦੀ ਧਰਮਾਂ ਦੀ ਅੱਗ। ਹੁਣ ਆਮ ਪਬਲਿਕ ਦਾ ਤਾਂ ਨਾ ਇੱਧਰ ਦੇ ਆਪਣੇ ਇੰਡੀਆ ਵਾਲੇ ਲੋਕਾਂ ਦਾ ਕੋਈ ਕਸੂਰ ਆ, ਪੰਜਾਬ ਦੇ ਲੋਕਾਂ ਦਾ, ਨਾ ਪਾਕਿਸਤਾਨ ਦੇ ਲੋਕਾਂ ਦਾ ਕੋਈ ਕਸੂਰ ਆ। ਤਾਂ ਉਹ ਚਾਰ ਪੰਜ ਬੰਦਿਆਂ ਦੀ ਲਾਈ ਹੋਈ ਅੱਗ ਅੱਜ ਵੀ ਸਾਡੇ ਘਰਾਂ ਨੂੰ ਫੂਕ ਰਹੀ ਆ, ਉੱਧਰ ਵੀ ਫੂਕ ਰਹੀ ਆ, ਇੱਧਰ ਫੂਕ ਰਹੀ ਆ। ਕਿੰਨੇ ਆਰਮੀ ਜਵਾਨ ਸ਼ਹੀਦ ਹੋ ਜਾਣਗੇ, ਉੱਧਰ ਵੀ ਹੋ ਜਾਣਗੇ, ਇੱਧਰ ਵੀ ਹੋ ਜਾਣਗੇ। ਕਿੰਨੇ ਬੇਕਸੂਰੇ ਬੱਚੇ ਉੱਧਰ ਮਾਰੇ ਗਏ, ਆਪਣੇ ਵੀ ਇੱਧਰ ਭਾਈ ਸਾਹਿਬ ਕੀਰਤਨ ਕਰਦੇ ਹੋਏ ਰਾਗੀ ਉਹ ਚੜ੍ਹਾਈ ਕਰਕੇ, ਫੌਜੀ ਸਾਹਿਬ ਚੜ੍ਹਾਈ ਕਰ ਗਏ। ਇੱਕ ਦੁਕਾਨ ਕਰਦਾ ਕਰਦਾ ਵਿਚਾਰਾ ਕਰਿਆਨੇ ਵਾਲਾ ਉਹ ਚੜ੍ਹਾਈ ਕਰ ਗਿਆ। ਤੇ ਕੁੱਲ ਮਿਲਾ ਕੇ ਮੇਰੇ ਕਹਿਣ ਦਾ ਮਤਲਬ ਇਹ ਹੈ ਮਿੱਤਰੋ, ਮੰਤਰੀਆਂ ਸ਼ੰਤਰੀਆਂ ਦਾ ਕੁਝ ਨਹੀਂ ਜਾਂਦਾ, ਇਹਨਾਂ ਦੇ ਜਵਾਕ ਨੇ ਵੱਡੀਆਂ ਵੱਡੀਆਂ ਪੋਸਟਾਂ 'ਤੇ ਬੈਠੇ ਨੇ, ਬੜੇ ਬੜਿਆਂ ਅਹੁਦਿਆਂ 'ਤੇ ਬੈਠੇ ਘਪਲੇ ਕਰੀ ਜਾਂਦੇ ਨੇ, ਅਮੀਰ ਹੋਈ ਜਾਂਦੇ ਨੇ ਦਿਨੋਂ ਦਿਨ, ਕਿਉਂਕਿ ਉਹਨਾਂ ਨੇ ਕਿਹੜਾ ਬਾਰਡਰਾਂ 'ਤੇ ਜਾਣਾ, ਲੜਨ ਵਾਸਤੇ ਜਾਣਾ। ਉਹਨਾਂ ਨੇ ਤਾਂ ਲੜਦਿਆਂ ਹੋਇਆਂ ਨੂੰ ਪਾਣੀ ਪਿਲਾਉਣ ਤੱਕ ਵੀ ਨਹੀਂ ਜਾਣਾ। ਕੰਮ ਕਿਹਨੇ ਹੋਣਾ? ਇਹੀ ਆਮ ਪਬਲਿਕ ਨੇ, ਇਹੀ ਲੰਗਰ ਲੈ ਕੇ ਜਾਂਦੀ ਹੈ ਫੌਜ ਵਾਸਤੇ ਜੋ ਸਭ ਕੁਝ ਮੁੱਕ ਜਾਂਦਾ, ਇਹੀ ਪਾਣੀ ਪਿਆ ਕੇ ਆਉਂਦੇ ਨੇ। ਸਭ ਇੱਕ ਦੂਜੇ ਦਾ ਸਾਥ ਦਿੰਦੇ ਨੇ ਇਹ, ਪਰ ਲੇਕਿਨ ਸਰਕਾਰਾਂ ਨੇ ਕੁਛ ਨਹੀਂ, ਇਹਨਾਂ ਨੇ ਵੱਧ ਤੋਂ ਵੱਧ ਅੱਗ ਲਾਉਣੀ ਆ, ਵੱਧ ਤੋਂ ਵੱਧ ਇਹਨਾਂ ਨੇ ਬਸ ਉਹਨੂੰ ਪਤਾ ਹੀ ਆ। ਹੁਣ ਤੁਸੀਂ ਆਪ ਹੀ ਸਿਆਣੇ ਹੋ, ਕੁੱਲ ਮਿਲਾ ਕੇ ਜੰਗ ਤੋਂ ਗੁਰੇਜ਼ ਕਰੋ, ਕੁਛ ਨਹੀਂ ਰੱਖਿਆ। ਵੱਧ ਤੋਂ ਵੱਧ ਪੋਸਟਾਂ ਪਾਓ ਵੀ ਇਹ ਜੰਗ ਨਾ ਹੋਵੇ। ਦੋਹਾਂ ਪਾਸਾਂ ਦੇ ਸਿਆਸਤਦਾਨਾਂ ਨੇ ਆਪਣੀਆਂ ਕੁਰਸੀਆਂ ਪੱਕੀਆਂ ਕਰ ਲੈਣੀਆਂ ਨੇ ਵੀ ਦੇਖੋ ਜੀ ਅਸੀਂ ਬਦਲਾ ਲੈ ਲਿਆ ਜੀ, ਅਸੀਂ ਬਦਲਾ ਲੈ ਲਿਆ। ਭੋਲੇ ਭਾਲੇ ਲੋਕ ਫੇਰ ਇਹਨਾਂ ਨੂੰ ਵੋਟਾਂ ਪਾ ਦੇਣਗੇ, ਫੇਰ ਇਹਨਾਂ ਨੂੰ ਪੰਜ ਸਾਲ ਫੇਰ ਮਿਲ ਜਾਣਗੇ ਇਹੀ ਕੁਛ ਕਰਾਉਣ ਵਾਸਤੇ, ਦੰਗੇ ਭਚੰਗੇ ਪਤਾ ਨਹੀਂ ਕੀ ਕੀ। ਤੋ ਵੀਰੋ, ਤੁਸੀਂ ਸਿਆਣੇ ਹੀ ਹੋ, ਜੇ ਕੋਈ ਗਲਤੀ ਭੁੱਲ ਚੁੱਕੀ ਤਾਂ ਮਾਫ ਕਰਨਾ। Thank you, ਧੰਨਵਾਦ।